ਖਾਸ ਤੌਰ ਤੇ ਜਿਹੜਾ ਬਾਦਲ ਦਲ ਦਾ ਧੜਾ ਹੈ, ਜਿਨ੍ਹਾਂ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੈ, ਇਹਨਾਂ ਨੇ ਅੱਜ ਜੋ ਸਾਡੇ ਸਾਹਮਣੇ ਇਹ ਦਵੰਦ ਦਵੈਸ਼ ਖੜ੍ਹਾ ਕਰ ਦਿੱਤਾ, ਇਹ ਤੋਂ ਬਾਹਰ ਨਿਕਲਣ ਦੇ ਲਈ ਅੱਜ ਪੰਥ ਨੂੰ ਫੇਰ ਨਾਲ ਖੜ੍ਹਾ ਹੋਣ ਦੀ ਜਿਹੜੀ ਲੋੜ ਹੈ ਕਿ ਜਿਨ੍ਹਾਂ ਨੇ ਉਹ ਫੈਸਲਾ ਮੰਨਣ ਲਈ ਵਾਅਦਾ ਕੀਤਾ ਸੀ, ਸਿਰ ਝੁਕਾਇਆ ਸੀ, ਉਹ ਲੋਕੀ ਉਸੇ ਹੀ ਤਖਤ ਦੇ ਫੈਸਲੇ ਤੋਂ ਆਨਾਕਾਨੀ ਕਰਦੇ ਹੋਏ ਦਿਖਾਈ ਦਿੰਦੇ ਰਹੇ। ਜੋ ਫੈਸਲੇ ਹੋ ਗਏ ਨੇ, ਉਹਨਾਂ ਤੇ ਅੱਖਰ ਅੱਖਰ ਅਮਲ ਕਰਾਉਣਾ ਵਰਤਮਾਨ ਸਮੇਂ ਦੇ ਜਥੇਦਾਰ ਜੀ ਦੀ ਤੇ ਸਹਿਯੋਗੀਆਂ ਦੀ ਭੂਮਿਕਾ ਬਣਦੀ ਹੈ। ਨੀਤੀ ਦੇ ਨਾਲ ਅਧੀਨ ਹੀ ਇਹ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਬਣਾਉਣ ਦੀ ਕਦਾਚਿਤ ਲੋੜ ਨਹੀਂ। ਇਹ ਗੱਲ ਜਥੇਦਾਰ ਅਕਾਲ ਤਖਤ ਭਾਈ ਰਘਬੀਰ ਸਿੰਘ ਜੀ ਵੀ ਕਹਿ ਚੁੱਕੇ ਨੇ, ਪੜਤਾਲ ਅਸੀਂ ਆਪੇ ਕਰ ਲਵਾਂਗੇ, ਤੁਹਾਨੂੰ ਇਹਦੇ ਤੇ ਕੋਈ ਗੱਲ ਕਰਨ ਦੀ ਲੋੜ ਨਹੀਂ।
ਮੈਂ ਭਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਇਤਿਹਾਸਕ ਸਥਾਨ ਗੁਰੂ ਗੋਬਿੰਦ ਸਿੰਘ ਮਾਰਗ ਤੇ ਟਿੱਬੀ ਸਾਹਿਬ, ਜਿੱਥੇ ਗੁਰੂ ਸਾਹਿਬਾਂ ਨੇ ਆਪਣੇ ਚਰਨ ਪਾ ਕੇ ਉਸ ਧਰਤੀ ਨੂੰ ਜਾਣੀ ਕਿ ਪਵਿੱਤਰ ਕਰ ਦਿੱਤਾ ਸੀ। ਸੋ ਅੱਜ ਜੋ ਸਾਡੇ ਨਾਲ ਪ੍ਰੋਗਰਾਮ ਖਾਸ ਮੁਲਾਕਾਤ ਦੇ ਵਿੱਚ ਸ਼ਖਸੀਅਤ ਸ਼ਾਮਲ ਹੋਵੇਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ, ਪਰ ਨਾਲ ਦੀ ਨਾਲ ਇਹ ਵੀ ਗੱਲਾਂ ਕਰਾਂਗੇ ਜੋ ਅੱਜ ਪੰਥ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਕਰੰਟ ਟੌਪਿਕ ਤੇ ਗੱਲ ਕਰਾਂਗੇ। ਇੱਕ ਗੱਲ ਕਰਾਂਗੇ ਵੀ ਕਿਆ ਅਕਾਲ ਤਖਤ ਮਹਾਨ ਹੈ? ਅਕਾਲ ਤਖਤ ਮਹਾਨ ਹੈ, ਦੇਸ਼ ਦੀ ਸ਼ਾਨ ਹੈ। ਦੂਜਾ ਟੌਪਿਕ ਕਰਾਂਗੇ ਗੱਲ ਵੀ ਕਿਆ ਸ਼੍ਰੋਮਣੀ ਕਮੇਟੀ ਹੈ ਜੋ ਉਹ ਆਪਣੇ ਫੈਸਲੇ ਨਿਰਪੱਖ ਲੈਂਦੀ ਹੈ। ਤੀਸਰੀ ਗੱਲ ਕਰਾਂਗੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦਾ ਕੀ ਰੋਲ ਹੈ ਔਰ ਉਸ ਰੋਲ ਨੂੰ ਕਿਆ ਪੰਥਕ ਸ਼ਖਸੀਅਤਾਂ ਜਾਂ ਸਿਆਸੀ ਪਾਰਟੀਆਂ ਜਿਹੜੀਆਂ ਉਹ ਫਾਲੋ ਕਰ ਰਹੀਆਂ ਹਨ। ਸੋ ਸਾਡੇ ਨਾਲ ਜੋ ਮੌਜੂਦ ਰਹਿਣਗੇ ਦਮਦਮਾ ਸਾਹਿਬ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਰਹਿਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਦੋਂ ਆਪਾਂ ਸਿੱਖ ਪੰਥ ਦੇ ਵਿੱਚ ਮੁਸ਼ਕਲਾਂ ਦੇਖਦੇ ਆਂ, ਤੁਸੀਂ ਵੀ ਲਗਾਤਾਰ ਗੱਲਾਂ ਬਾਤਾਂ ਕੀਤੀਆਂ ਅੱਜ ਸਮਾਗਮ ਦੇ ਵਿੱਚ, ਸਿੱਖ ਪੰਥ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਜਦੋਂ ਸਿੱਖ ਪੰਥ ਨੂੰ ਮੁਸ਼ਕਲਾਂ ਆਉਂਦੀਆਂ ਨੇ ਤਾਂ ਸਿੱਖ ਪੰਥ ਆਪਣੇ ਫੈਸਲੇ ਅਕਾਲ ਤਖਤ ਸਾਹਿਬਾਨ ਤੇ ਜਾ ਕੇ ਲੈਂਦੇ ਨੇ। ਸੋ ਅੱਜ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਏ, ਉਹ ਸਿਆਸੀ ਪਾਰਟੀਆਂ ਕਿਵੇਂ ਦੇਖ ਰਹੀਆਂ ਨੇ ਜਾਂ ਕੋਈ ਸਿਆਸੀ ਪਾਰਟੀ ਇਸ ਤਰ੍ਹਾਂ ਦੀ, ਮੈਂ ਨਾਂ ਨਹੀਂ ਲਵਾਂਗਾ, ਜਿਹੜੀ ਆਪਣੇ ਅਕੋਰਡਿੰਗ ਚਲਾਉਣਾ ਚਾਹੁੰਦੀ ਹੈ, ਕੀ ਕਹੋਗੇ ਉਸ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਉਹ ਸੰਸਥਾ ਹੈ ਜਿੱਥੇ ਸਦੀਆਂ ਤੋਂ ਖਾਲਸਾ ਪੰਥ ਵਰਤਮਾਨ ਸਮੇਂ ਦੀਆਂ ਚੁਣੌਤੀਆਂ ਨੂੰ ਲੈ ਕੇ ਬੈਠਦਾ ਰਿਹਾ, ਵਿਚਾਰਾਂ ਕਰਦਾ ਰਿਹਾ ਤੇ ਵਿਚਾਰਾਂ ਕਰਕੇ ਸਮੇਂ-ਸਮੇਂ ਆਪਣੇ ਉਹਨਾਂ ਮਸਲਿਆਂ ਦਾ ਹੱਲ ਜਿਹੜਾ ਸੀ ਕਰਕੇ ਕੌਮ ਦੀ ਖਿਦਮਤ ਵਾਸਤੇ ਆਪਣੇ ਆਪ ਨੂੰ ਪੇਸ਼ ਕਰਦਾ ਰਿਹਾ। ਵਰਤਮਾਨ ਸਮੇਂ ਵਿੱਚ ਵੀ ਅਕਾਲ ਤਖਤ ਸਾਹਿਬ ਸਾਡੀ ਉਹੀ ਸੰਸਥਾ ਹੈ ਜਿੱਥੇ ਵਰਤਮਾਨ ਸਮੇਂ ਦੇ ਸਾਡੇ ਮਸਲੇ ਸਮੇਂ-ਸਮੇਂ 'ਤੇ ਆਉਂਦੇ ਹਨ ਤੇ ਉੱਥੇ ਵਰਤਮਾਨ ਸਮੇਂ ਦੇ ਜੋ ਜਥੇਦਾਰ ਹਨ ਜਾਂ ਸੇਵਾਦਾਰ ਹਨ, ਉਹਨਾਂ ਮਸਲਿਆਂ 'ਤੇ ਵਿਚਾਰਾਂ ਕਰਦੇ ਨੇ ਤੇ ਉਹਨਾਂ ਦਾ ਸਮਾਧਾਨ ਕਰਨ ਦੀ ਕੋਸ਼ਿਸ਼ ਕਰਦੇ ਹਨ। ਇੱਕ ਜੋ ਖਲਾਅ ਪੈਦਾ ਹੋਇਆ, ਉਹ ਸਾਨੂੰ ਪਿਛਲੇ ਕੁਝ ਦਹਾਕਿਆਂ ਤੋਂ ਦਿਖਾਈ ਦੇ ਰਿਹਾ ਹੈ ਕਿ ਤਖਤ ਦੇ ਜਥੇਦਾਰ, ਦੂਜੇ ਤਖਤਾਂ ਦੇ ਜਥੇਦਾਰ, ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਦਾ ਪੰਥਕ ਜ਼ਿੰਮਾ ਬਣਦਾ ਹੈ, ਉਸ ਤਰ੍ਹਾਂ ਗੱਲ ਕਰਨ ਤੋਂ ਆਪਣਾ ਪ੍ਰਭਾਵ ਦੇਣ ਦੇ ਲਈ ਪ੍ਰਬੰਧ ਕਿਤੇ ਨਾ ਕਿਤੇ ਆਪਣੀ ਕੋਸ਼ਿਸ਼ ਜਿਹੜੀ ਹੈ, ਉਹਦੀ ਚਰਚਾ ਵੀ ਅਸੀਂ ਸੁਣਦੇ ਹਾਂ। ਅਸੀਂ 2015 ਵਿੱਚ ਉਹਦਾ ਪ੍ਰਤੱਖ ਪ੍ਰਮਾਣ ਵੀ ਦੇਖਿਆ ਹੈ ਤੇ ਅਸੀਂ ਉਹ ਸੰਗਤ ਦੇ ਮਨ ਦੇ ਅੰਦਰ ਇੱਕ ਇਹੋ ਜਿਹੀ ਅਵਸਥਾ ਬਣ ਗਈ ਕਿ ਲੋਕਾਂ ਨੇ ਤਖਤ ਦੇ ਜਥੇਦਾਰ ਨੂੰ ਆਦਰ ਦੇਣਾ ਬੰਦ ਕਰ ਦਿੱਤਾ ਤੇ ਤਖਤ ਤੋਂ ਆਉਣ ਵਾਲੇ ਹਰ ਫੈਸਲੇ ਨੂੰ ਸ਼ੰਕੇ ਦੀ ਨਿਗਾਹ ਨਾਲ ਵੇਖਣਾ ਸ਼ੁਰੂ ਕਰ ਦਿੱਤਾ। ਇਹ ਇਹਨਾਂ ਸਿਆਸਤਦਾਨਾਂ ਦੀ, ਖਾਸ ਤੌਰ ਤੇ ਜਿਹੜਾ ਬਾਦਲ ਦਲ ਦਾ ਧੜਾ ਹੈ, ਜਿਨ੍ਹਾਂ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੈ, ਇਹਨਾਂ ਨੇ ਅੱਜ ਜੋ ਸਾਡੇ ਸਾਹਮਣੇ ਇਹ ਦਵੰਦ ਦਵੈਸ਼ ਖੜ੍ਹਾ ਕਰ ਦਿੱਤਾ, ਇਹ ਤੋਂ ਬਾਹਰ ਨਿਕਲਣ ਦੇ ਲਈ ਅੱਜ ਪੰਥ ਨੂੰ ਫੇਰ ਨਾਲ ਖੜ੍ਹਾ ਹੋਣ ਦੀ ਜਿਹੜੀ ਲੋੜ ਹੈ, ਮਹਿਸੂਸ ਹੋਈ ਹੈ। ਤੇ ਅਸੀਂ ਦੇਖਿਆ, ਜਿਹੜੇ ਮਸਲੇ ਦੀ ਵਰਤਮਾਨ ਸਮੇਂ ਬਹੁਤ ਚਰਚਾ ਚੱਲ ਰਹੀ ਹੈ, ਇਹ ਮਸਲੇ ਦਾ ਹੱਲ 2 ਦਸੰਬਰ 2024 ਨੂੰ ਕੀਤਾ ਗਿਆ। ਉਸ ਸਮੇਂ ਕੁਝ ਆਦੇਸ਼ ਦਿੱਤੇ ਗਏ। ਉਹਨਾਂ ਆਦੇਸ਼ਾਂ ਦੇ ਨਾਲ ਸਾਰੇ ਸੰਸਾਰ ਵਿੱਚ ਵਸਦੇ ਸਿੱਖਾਂ ਨੇ ਇੱਕ ਰੱਬ ਦੇ ਅੱਗੇ ਸਿਰ ਝੁਕਾਇਆ, ਧੰਨਵਾਦ ਕੀਤਾ ਕਿ ਸ਼ੁਕਰ ਹੈ ਅਕਾਲ ਤਖਤ ਤੋਂ ਬੜਾ ਸੋਚ ਸਮਝ ਕੇ ਪੰਥਕ ਪੱਖਾਂ ਦੀ ਵਿਚਾਰ ਕਰਕੇ ਇੱਕ ਨਿਰਣਾ ਜਿਹੜਾ ਲਿਆ ਗਿਆ। ਪਰ ਬਦਕਿਸਮਤੀ ਸਾਡੀ ਇਹ ਰਹੀ ਕਿ ਜਿਨ੍ਹਾਂ ਨੇ ਉਹ ਫੈਸਲਾ ਮੰਨਣ ਲਈ ਵਾਅਦਾ ਕੀਤਾ ਸੀ, ਸਿਰ ਝੁਕਾਇਆ ਸੀ, ਉਹ ਲੋਕੀ ਉਸੇ ਹੀ ਤਖਤ ਦੇ ਫੈਸਲੇ ਤੋਂ ਆਨਾਕਾਨੀ ਕਰਦੇ ਹੋਏ ਦਿਖਾਈ ਦਿੰਦੇ ਰਹੇ। ਉਹਨਾਂ ਨੇ ਕਦੇ ਅਸਤੀਫੇ ਦੇਣ ਵਾਲੀ ਪ੍ਰਵਾਨ ਕਰਨ ਦੀ ਤਰੀਕ ਵਧਾ ਲਈ, ਕਦੇ ਕੁਝ ਕਰ ਲਿਆ, ਕਦੇ ਕੁਝ ਕਰ ਲਿਆ, ਤੇ ਇਸ ਤਰ੍ਹਾਂ ਦਿਖਾਈ ਦੇਣ ਲੱਗਿਆ ਕਿ ਜਿਵੇਂ ਉਹ ਫੈਸਲੇ ਮੰਨਣ ਤੋਂ ਉਹਨਾਂ ਨੇ ਇੱਕ ਧਾਰਮਿਕ ਜਿਹੜੀ ਤਨਖਾਹ ਭੁਗਤ ਲਈ, ਬਾਕੀ ਤੋਂ ਮੁੱਕਰ ਕੇ ਆਪਣੀ ਮਨਮਾਨੀਆਂ ਕਰਨ ਵਾਲੇ ਪਾਸੇ ਚਲੇ ਗਏ ਨੇ। ਅੱਜ ਪੰਥ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ ਜੋ ਕੁਝ ਉਹ ਕਰ ਰਹੇ ਹਨ। ਉਹਨਾਂ ਦੇ ਕੀਤੇ ਨੂੰ ਨਾ ਪੰਥ ਨੇ ਪਹਿਲਾਂ ਪ੍ਰਵਾਨ ਕੀਤਾ ਹੈ, ਨਾ ਹੁਣ ਪ੍ਰਵਾਨ ਕੀਤਾ ਜਾਣਾ ਹੈ। ਹੁਣ ਤੇ ਪੰਥ ਹੀ ਨਿਰਣੇ ਲਵੇਗਾ। ਉਹਨਾਂ ਨਿਰਣਿਆਂ ਦੀ ਜਦੋਂ ਤੱਕ ਅਮਲ ਨਹੀਂ ਹੋਏਗਾ ਤੇ ਉਦੋਂ ਤੱਕ ਕਿਸੇ ਨੂੰ ਪੰਥਕ ਪ੍ਰਵਾਨਗੀ ਜਿਹੜੀ ਹੈ ਉਹ ਨਹੀਂ ਮਿਲਣੀ। ਵਰਤਮਾਨ ਸਮੇਂ ਜਥੇਦਾਰ ਦੀ ਭੂਮਿਕਾ ਜਿਹੜੀ ਹੈ ਉਹ ਬਿਲਕੁਲ ਤੱਤ ਗੁਰਮਤਿ ਵਾਲੀ ਰਹਿਣੀ ਚਾਹੀਦੀ ਹੈ। ਜੋ ਫੈਸਲੇ ਹੋ ਗਏ ਨੇ ਉਹਨਾਂ 'ਤੇ ਅੱਖਰ ਅੱਖਰ ਅਮਲ ਕਰਾਉਣਾ ਵਰਤਮਾਨ ਸਮੇਂ ਦੇ ਜਥੇਦਾਰ ਜੀ ਦੀ ਤੇ ਸਹਿਯੋਗੀਆਂ ਦੀ ਭੂਮਿਕਾ ਬਣਦੀ ਹੈ ਕਿ 2 ਦਸੰਬਰ 2024 ਦੇ ਲਏ ਹੋਏ ਨਿਰਣੇ ਇਨ ਬਿਨ ਜਿਹੜੇ ਨੇ ਉਹ ਲਾਗੂ ਕੀਤੇ ਜਾਣ। ਇਹ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਨੂੰ ਭੱਜਣ ਨਾ ਦਿੱਤਾ ਜਾਏ, ਇਹ 'ਤੇ ਕੰਮ ਕਰਨ ਦੀ ਲੋੜ ਹੈ।
ਸਿੰਘ ਸਾਹਿਬ, ਥੋੜ੍ਹਾ ਜਿਹਾ ਇੰਟਰਪਟ ਕਰੂੰਗਾ ਮੈਂ। ਪਿੱਛੇ ਜਿਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ ਨੇ ਜਦੋਂ ਕਿ ਮੌਜੂਦਾ ਜੋ ਅਕਾਲ ਤਖਤ ਦੇ ਜਥੇਦਾਰ ਨੇ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਨੇ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਵਿਰੁੱਧ ਕੋਈ ਜਾਂਚ ਸ਼ੁਰੂ ਕਰੀ ਹੈ ਤਿੰਨ ਮੈਂਬਰੀ ਕਮੇਟੀ, ਕਿਆ ਉਹ ਵਾਜਬ ਹੈ?
ਦੇਖੋ, ਪਹਿਲੀ ਗੱਲ ਹੈ ਕਿ ਤਖਤ ਦੇ ਜਥੇਦਾਰ ਪ੍ਰਤੀ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਲੋੜ ਮਹਿਸੂਸ ਹੁੰਦੀ ਹੈ ਤਾਂ ਉਹ ਅਕਾਲ ਤਖਤ 'ਤੇ ਜਾਓ, ਉੱਥੋਂ ਦੇ ਜਥੇਦਾਰ ਨੂੰ ਕਹੋ ਕਿ ਸਾਡੇ ਸਾਹਮਣੇ ਮੁੱਦਾ ਆਇਆ ਹੈ, ਇਹਦੇ ਬਾਰੇ ਸਾਨੂੰ ਸਹੀ ਤੱਥ ਜਿਹੜੇ ਹੈ ਉਹ ਲੈ ਕੇ ਦਿਓ ਤਾਂ ਕਿ ਅਸੀਂ ਇਹਦਾ ਉੱਤਰ ਜਿਹੜਾ ਹੈ ਦੇ ਸਕੀਏ, ਸਮਾਜ ਜਾਂ ਸੰਗਤ ਦੇ ਅੱਗੇ ਰੱਖ ਸਕੀਏ। ਉਹਨਾਂ ਨੇ ਉਹ ਗੱਲ ਅਪਣਾਉਣ ਦੀ ਥਾਂ 'ਤੇ, ਪਹਿਲੀ ਗੱਲ ਹੈ ਕਿ ਉਹਨਾਂ ਦਾ ਕੋਈ ਧਾਰਮਿਕ ਤੌਰ 'ਤੇ, ਮਰਜ਼ਾਦਾ ਦੇ ਤੌਰ 'ਤੇ ਕੋਈ ਹਰਪ੍ਰੀਤ ਸਿੰਘ ਦਾ ਕੋਈ ਦੋਸ਼ ਨਹੀਂ ਹੈ। ਉਹ ਕੇਵਲ 18 ਸਾਲ ਪਹਿਲਾਂ ਘਟੀ ਉਹਨਾਂ ਦੇ ਪਰਿਵਾਰ ਦੀ ਘਟਨਾ ਨੂੰ ਜਾਣ ਬੁੱਝ ਕੇ ਇਹਨਾਂ ਸਿਆਸਤਦਾਨਾਂ ਨੇ ਉਹ ਇੱਕ ਮੁੱਦਾ ਬਣਾਉਣ ਦੀ ਖਾਤਰ, ਕਿਉਂਕਿ ਉਹ ਬਹੁਤ ਸਪਸ਼ਟ ਹੋ ਕੇ ਇਸ ਮੌਕੇ ਭੂਮਿਕਾ ਨਿਭਾ ਰਹੇ ਸਨ ਤੇ ਪੰਥ ਦੀ ਮਰਜ਼ਾਦਾ ਨੂੰ ਸਮਝਦੇ ਨੇ, ਇਸ ਕਰਕੇ ਉਹਨਾਂ ਨੂੰ ਪਾਸੇ ਕਰਨ ਵਾਸਤੇ ਬਦਨੀਤੀ ਨਾਲ ਇਹ ਮਸਲੇ ਉਠਾਏ ਨੇ ਤੇ ਬਦਨੀਤੀ ਦੇ ਨਾਲ ਅਧੀਨ ਹੀ ਇਹ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਬਣਾਉਣ ਦੀ ਕਦਾਚਿਤ ਲੋੜ ਨਹੀਂ। ਇਹ ਗੱਲ ਜਥੇਦਾਰ ਅਕਾਲ ਤਖਤ ਭਾਈ ਰਘਬੀਰ ਸਿੰਘ ਜੀ ਵੀ ਕਹਿ ਚੁੱਕੇ ਨੇ, ਪੜਤਾਲ ਅਸੀਂ ਆਪੇ ਕਰ ਲਵਾਂਗੇ, ਤੁਹਾਨੂੰ ਇਹਦੇ ਉੱਤੇ ਕੋਈ ਗੱਲ ਕਰਨ ਦੀ ਲੋੜ ਨਹੀਂ। ਉਹਨਾਂ ਨੇ ਜੋ ਕਹਿਣਾ ਸੀ ਉਹ ਤਖਤ ਦਮਦਮਾ ਸਾਹਿਬ ਦੇ ਪੰਜਾਂ ਪਿਆਰਿਆਂ ਦੇ ਸਾਹਮਣੇ ਉਹ ਆਪਣਾ ਪੱਖ ਰੱਖ ਚੁੱਕੇ ਨੇ। ਇਸ ਕਰਕੇ ਹੁਣ ਪੜਤਾਲ ਦੀ ਇਹਦੇ ਉੱਤੇ ਕੋਈ ਜ਼ਰੂਰਤ ਨਹੀਂ ਹੈ।
ਸਿੰਘ ਸਾਹਿਬ, ਇੱਕ ਹੋਰ ਬੇਨਤੀ ਹੈ ਵੀ 14 ਜਨਵਰੀ ਨੂੰ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਤੇ ਜੋ ਅਕਾਲੀਆਂ ਦੀ ਕਾਨਫਰੰਸ ਹੋਈ ਹੈ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਗਰੁੱਪ ਦੀ ਜੋ ਕਾਨਫਰੰਸ ਹੋਈ ਆ, ਉਸ ਕਾਨਫਰੰਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਵੀ ਅਕਾਲ ਤਖਤ ਨੂੰ ਜੋ ਪੰਥ ਰਤਨ ਅਵਾਰਡ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ ਵੀ ਉਸ ਤੇ ਦੁਬਾਰੇ ਵਿਚਾਰ ਕੀਤੀ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਉੱਤੇ ਵਿਚਾਰ ਹੋ ਹੀ ਨਹੀਂ ਸਕਦੀ ਜੀ, ਕਿਉਂਕਿ ਉਹ ਤੇ ਬੜੇ ਸੋਚ ਸਮਝ ਕੇ ਤੇ ਵਾਪਸ ਲਿਆ ਗਿਆ ਹੈ।
ਹਾਂਜੀ।
ਇਸ ਕਰਕੇ ਉਹਨੂੰ ਵਾਪਸ ਦੇਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਇਹ ਨਾ ਹੀ ਕਦੀ ਦੇਣਾ ਚਾਹੀਦਾ ਵਾਪਸ, ਨਾ ਹੀ ਉੱਤੇ ਕਦੀ ਵਿਚਾਰ ਕਰਨੀ।
ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਉਸ ਕਾਨਫਰੰਸ ਦੇ ਵਿੱਚ ਅਕਾਲ ਤਖਤ ਨੂੰ ਹੀ ਚੈਲੰਜ ਕੀਤਾ ਗਿਆ?
ਨਹੀਂ, ਅਸੀਂ ਕਹਿੰਦੇ ਹਾਂ ਕਿ ਦੇਖੋ, ਇਹ ਸਿਆਸਤਦਾਨ ਨੇ, ਸਿਆਸਤਦਾਨ ਹਮੇਸ਼ਾ ਆਪਣੇ ਧੜੇ ਦੀ ਗੱਲ ਕਰਨ ਵਾਸਤੇ ਹਮੇਸ਼ਾ ਤਤਪਰ ਰਹਿੰਦਾ ਹੈ। ਇਸ ਕਰਕੇ ਉਹਨੇ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਦੇ ਉੱਤੇ ਮੈਨੂੰ ਕਦੀ ਨਹੀਂ ਜਾਪਦਾ ਕਿ ਅਕਾਲ ਤਖਤ ਕਦੀ ਪੁਨਰ ਵਿਚਾਰ ਕਰੇਗਾ ਜਾਂ ਵਾਪਸ ਲਿਆ ਗਿਆ ਉਹਨਾਂ ਦਾ ਸਨਮਾਨ ਵਾਪਸ ਕਰੇਗਾ। ਉਹ ਕਰਨਾ ਹੀ ਨਹੀਂ ਚਾਹੀਦਾ।
ਜੀ।
ਉਹ ਤੇ ਕੌਮ ਦੀਆਂ ਭਾਵਨਾ ਦੇ ਅਧੀਨ ਵਾਪਸ ਲਿਆ ਗਿਆ ਹੈ। ਉਹ ਜਥੇਦਾਰ ਨੇ ਵਾਪਸ ਨਹੀਂ ਲਿਆ, ਉਹ ਸਿੱਖ ਸੰਗਤ ਦੀ ਸੋਚ ਦੇ ਮੁਤਾਬਕ, ਪੰਥਕ ਨਿਰਣੇ ਮੁਤਾਬਕ ਹੀ ਵਾਪਸ ਹੋਇਆ।
2 ਦਸੰਬਰ 2024 ਨੂੰ ਜੋ 7 ਮੈਂਬਰੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਉਹਨਾਂ ਦੀ ਸੋਚ ਦੇ ਮੁਤਾਬਕ ਬਣੀ ਸੀ, ਉਸ ਦੇ ਮੁਤਾਬਕ ਜੋ ਅਕਾਲੀ ਦਲ ਦੀ ਭਰਤੀ ਨਹੀਂ ਹੋ ਰਹੀ। ਅਕਾਲੀ ਦਲ ਇਹ ਕਹਿੰਦਾ ਵੀ ਅਸੀਂ ਤਾਂ 7 ਲੱਖ ਦੀ ਭਰਤੀ ਕਰ ਲਈ, ਜਦ ਕਿ 7 ਮੈਂਬਰੀ ਕਮੇਟੀ ਦੇ ਮੈਂਬਰ ਸ਼ਾਮਲ ਨਹੀਂ। ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਹੈ ਕਿ ਜਿਹੜੀ ਹੁਣ ਭਰਤੀ ਹੋ ਰਹੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨਹੀਂ ਹੈ।
ਜੀ।
ਇਹ ਬਾਦਲ ਧੜੇ ਦੀ ਭਰਤੀ ਤੇ ਕਹੀ ਜਾ ਸਕਦੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨਹੀਂ ਹੈ। ਅਕਾਲ ਤਖਤ ਤੋਂ 7 ਮੈਂਬਰੀ ਕਮੇਟੀ ਬਣਾ ਕੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵਾਸਤੇ ਕਿਹਾ ਗਿਆ ਸੀ, ਨਾ ਕਿ ਧੜੇ ਦੀ ਭਰਤੀ ਵਾਸਤੇ ਕਿਹਾ ਗਿਆ ਸੀ। ਇਹਨਾਂ ਬਾਦਲ ਕਿਆਂ ਨੇ 7 ਮੈਂਬਰੀ ਕਮੇਟੀ ਨੂੰ ਮਾਨਤਾ ਹੀ ਨਹੀਂ ਦਿੱਤੀ ਤੇ ਇਹਨਾਂ ਚੰਮ ਦੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਕਦੇ ਵੀ ਪੰਥ ਪ੍ਰਵਾਨ ਨਹੀਂ ਕਰੇਗਾ। ਨਾ ਹੀ ਇਹਨਾਂ ਦੀ ਜਿਹੜੀ ਭਰਤੀ ਹੈ ਉਹਨੂੰ ਕੌਮੀ ਤੌਰ 'ਤੇ, ਪੰਥਕ ਤੌਰ 'ਤੇ ਮਾਨਤਾ ਮਿਲਣੀ ਚਾਹੀਦੀ ਹੈ ਤੇ ਨਾ ਹੀ ਸਾਨੂੰ ਪੂਰੀ ਆਸ ਹੈ ਕੋਈ ਦੇਣ ਦੀ ਕੋਸ਼ਿਸ਼ ਕਰੇਗਾ।
ਸੋ ਤੁਹਾਨੂੰ ਇਸ ਚੈਨਲ ਤੋਂ ਦੁਨੀਆ ਭਰ ਦੇ ਵਿੱਚ ਸੰਗਤਾਂ ਦੇਖ ਰਹੀਆਂ ਨੇ, ਸੰਗਤਾਂ ਨੇ ਦੇਖਣਾ ਹੈ, ਤੁਸੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਸਾਰੀ ਸਿੱਖ ਸੰਗਤ ਨੂੰ ਕਹਾਂਗੇ, ਪੰਥ ਇੱਕ ਹੈ। ਸਾਡਾ ਗੁਰੂ ਸ਼੍ਰੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਅੱਜ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰਨ ਦੇ ਲਈ ਆਪਾਂ ਆਪਸੀ ਜਿਹੜੀ ਛੋਟੀਆਂ ਮੋਟੀਆਂ ਵਿੱਥਾਂ ਨੇ, ਇਹਨਾਂ ਨੂੰ ਦੂਰ ਕਰੀਏ ਤੇ ਏਕੇ ਦਾ ਸਬੂਤ ਦਈਏ। ਪੰਥ ਦੇ ਜਜ਼ਬੇ ਨਾਲ, ਪੰਥ ਦੇ ਸਿਧਾਂਤ ਨਾਲ, ਸਿੱਖ ਰਹਿਤ ਮਰਜ਼ਾਦਾ ਨਾਲ ਖੜ੍ਹੇ ਹੋਈਏ ਤੇ ਆਪਣੇ ਸਿੱਖ ਹੋਣ ਦਾ ਜੋ ਫਰਜ਼ ਹੈ ਉਹਦੀ ਅਦਾਇਗੀ ਕਰੀਏ। ਆਪਸ ਵਿੱਚ ਜਿਹੜੇ ਸਾਡੇ ਮਤਭੇਦ ਨੇ, ਇਹ ਸਾਨੂੰ ਕਦੇ ਵੀ ਬੋਲ ਬੁਲਾਰੇ ਤੱਕ ਨਹੀਂ ਲੈ ਕੇ ਜਾਣੇ ਚਾਹੀਦੇ, ਮਿਲ ਬੈਠ ਕੇ ਨਜਿੱਠਣੇ ਚਾਹੀਦੇ ਨੇ ਤੇ ਸਾਨੂੰ ਬਤੌਰ ਸਿੱਖ ਸਮਾਜ ਦਾ ਸੇਵਕ, ਸੰਸਾਰ ਦਾ ਸੇਵਕ ਬਣ ਕੇ ਵਿਚਰਨਾ ਚਾਹੀਦਾ ਹੈ।
ਜਥੇਦਾਰ ਸਾਹਿਬ ਜੀ, ਜੋ ਤੁਸੀਂ ਮੌਜੂਦਾ ਕੰਪੇਨ ਚਲਾਉਣੀ ਹੈ ਜਾਂ ਤੁਸੀਂ ਹੁਣ ਗੱਲ ਕਰਦੇ ਸੀ ਵੀ ਕਿਹੜੀ ਕੰਪੇਨ ਚਲਾਉਣੀ ਹੈ, ਉਹਦੇ ਬਾਰੇ ਮਾੜਾ ਵਿਚਾਰ ਦਿਓ।
ਅਸੀਂ ਚਾਹ ਰਹੇ ਹਾਂ ਜੀ, ਅਸੀਂ ਇੱਕ ਤਾਲਮੇਲ ਚਲਾ ਰਹੇ ਹਾਂ, ਪੰਥਕ ਤਾਲਮੇਲ ਸੰਗਠਨ ਜੋ 2011 ਦਾ ਜਦੋਂ ਪਹਿਲੀਆਂ ਚੋਣਾਂ ਸ਼੍ਰੋਮਣੀ ਕਮੇਟੀ ਹੋਈਆਂ ਨੇ, ਉਦੋਂ ਅਸੀਂ ਬਣਾਇਆ ਸੀ।
ਜੀ,
ਉਦੋਂ ਅਸੀਂ ਉਮੀਦਵਾਰਾਂ ਦੇ ਕੋਲ ਪ੍ਰਣ ਪੱਤਰ ਭਰਾਏ ਸਨ ਤੇ ਨਸ਼ੇ ਦੀ ਵੰਡ ਜਿਹੜੀ ਸੀ ਵਰਤੋਂ ਦੇ ਉੱਤੇ ਅਸੀਂ ਉਹਨਾਂ ਨੂੰ ਸੁਚੇਤ ਕਰਦੇ ਪਏ ਸੀ, ਆਪਣਾ ਭੂਮਿਕਾ ਨਿਭਾਈ ਸੀ, ਕਿਉਂਕਿ ਹੁਣ ਆਉਣ ਵਰਤਮਾਨ ਸਮੇਂ ਬਹੁਤ ਥੋੜ੍ਹੇ ਸਮੇਂ ਬਾਅਦ ਚੋਣਾਂ ਹੋਣੀਆਂ ਨੇ ਤੇ ਉਹਨਾਂ ਚੋਣਾਂ ਦੇ ਅੰਦਰ ਪੰਥਕ ਤਾਲਮੇਲ ਸੰਗਠਨ ਜਿਹੜਾ ਹੈ ਉਹ ਪੂਰੀ ਤਰ੍ਹਾਂ ਬਾਕੀ ਸਿੱਖ ਜਥੇਬੰਦੀਆਂ ਜਿਹੜੀਆਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਵਿਚਾਰਧਾਰਾ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦੇ ਤਾਲਮੇਲ ਦੇ ਨਾਲ ਅੱਗੇ ਚੋਣਾਂ ਵਾਸਤੇ ਵੀ ਅੱਗੇ ਆਏਗਾ, ਸਾਥ ਵੀ ਦੇਵੇਗਾ, ਸਾਥ ਲਵੇਗਾ ਵੀ। ਤੇ ਅਸੀਂ ਸਿੱਖ ਸੰਗਤ ਦੇ ਅੰਦਰ ਕੌਮੀ ਸਿਧਾਂਤਾਂ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਇੱਕ ਪੰਥਕ ਕਾਫਲਾ ਜਿਹੜਾ ਹੈ ਉਹ ਪੂਰੇ ਪੰਜਾਬ ਦੇ ਅੰਦਰ, ਨਾਲ ਲੱਗਦੇ ਹਿਮਾਚਲ ਦੇ ਅੰਦਰ ਜਿੱਥੋਂ ਵੀ ਮੈਂਬਰ ਸ਼੍ਰੋਮਣੀ ਕਮੇਟੀ ਚੁਣਿਆ ਜਾਣਾ ਹੈ, ਉਸ ਇਲਾਕੇ ਵਿੱਚ ਵੀ ਉਹਨੂੰ ਲੈ ਕੇ ਜਾਵਾਂਗੇ। ਉਹਦਾ ਨਾਂ ਅਸੀਂ ਪੰਥਕ ਕਾਫਲਾ ਰੱਖ ਕੇ 2 ਮਹੀਨੇ ਅਸੀਂ ਲਗਾਤਾਰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਵੱਖ-ਵੱਖ ਥਾਵਾਂ 'ਤੇ ਜਾਵਾਂਗੇ ਤਾਂ ਕਿ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਸਕੀਏ ਤੇ ਸਿੱਖ ਸੰਗਤ ਅੰਦਰ ਪੰਥ ਦੀ ਖਿਦਮਤ ਲਈ, ਪੰਥ ਦੇ ਜਜ਼ਬੇ ਦੀ ਸੰਭਾਲ ਲਈ ਅੱਗੇ ਆ ਕੇ ਦ੍ਰਿੜਤਾ ਨਾਲ ਖੜ੍ਹੇ ਹੋਣ, ਤਾਂ ਕਿ ਧੜਿਆਂ ਦੀ ਕਮੇਟੀ ਨਾ ਬਣੇ, ਕੋਈ ਮਨਮਤੀਆਂ ਦੀ ਕਮੇਟੀ ਨਾ ਬਣੇ, ਡੇਰੇਦਾਰਾਂ ਦੀ ਸ਼੍ਰੋਮਣੀ ਕਮੇਟੀ ਨਾ ਬਣੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਤਰ੍ਹਾਂ ਦੀ ਬਣੇ ਜਿਹੜੀ 1920 ਦੇ ਅੰਦਰ ਉਸ ਸਮੇਂ ਪੰਥ ਦੇ ਦਰਦੀਆਂ ਨੇ ਆਪ ਬਣਾਈ ਸੀ। ਉਸ ਤਰ੍ਹਾਂ ਦੇ ਗੁਰਸਿੱਖ ਲੱਭੇ ਜਾਣ, ਵੱਖ-ਵੱਖ ਖਿੱਤਿਆਂ ਦੇ ਲੋਕ ਪੜ੍ਹੇ ਲਿਖੇ, ਸੂਝਵਾਨ, ਰਹਿਤ ਮਰਯਾਦਾ ਨੂੰ ਜਾਣਨ ਵਾਲੇ ਲੱਭ ਕੇ ਉਹਨੂੰ ਅੱਗੇ ਲਿਆਂਦਾ ਜਾਏਗਾ। ਇਹ ਪੰਥਕ ਕਾਫਲਾ ਉਸ ਵਿਚਾਰ ਨੂੰ ਪ੍ਰਗਟਾਉਣ ਦੇ ਲਈ ਅਸੀਂ ਲੈ ਕੇ ਜਾਵਾਂਗੇ।
ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ।
ਇਹ ਸਨ ਸਾਡੇ ਨਾਲ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ। ਸੋ ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਕੈਮਰਾ ਪਰਸਨ ਸਿਕੰਦਰ ਸਿੰਘ ਪੱਲਾ ਦੇ ਨਾਲ ਭੁਪਿੰਦਰ ਸਿੰਘ ਭਾਗੋ ਮਾਜਰਾ। ਤੁਸੀਂ ਦੇਖਦੇ ਰਹੋ Shivalik TV Channel, adjoining New Chandigarh, Kurali. ਬਹੁਤ ਬਹੁਤ ਧੰਨਵਾਦ। Thank.